ਲਓ ਵੀ ਮਿੱਤਰੋ, ਮਟਰਾਂ ਦੀ ਪੈਕਿੰਗ ਚੱਲ ਰਹੀ ਹੈ ਤੇ ਛਾਂਟੀ ਹੋ ਰਹੀ ਹੈ ਇੱਧਰ। ਜਿਹੜਾ ਪੱਕਾ ਮਟਰ ਆ, ਉਹ ਆਪਾਂ ਬਾਹਰੇ ਕੱਢ ਦਿੰਨੇ ਆ ਤੇ ਕੱਚਾ ਕੱਚਾ ਮਟਰ। ਲਿਫਾਫੇ ਦੇ ਵਿੱਚ ਪੈਕਿੰਗ ਕਰਨ ਦਾ ਕੀ ਫਾਇਦਾ ਜਿੰਦਰ?
ਲਫਾਫਾ ਬਾਈ ਛੇਤੀ ਵਿਕ ਜਾਂਦਾ।
ਹਾਂ।
ਦੇ ਖਰੀਦਣ ਵਾਲੇ ਨੂੰ ਵੀ ਦਿਖ ਜਾਂਦਾ ਵੀ ਮਟਰ ਕਿਵੇਂ ਆ।
ਹਾਂ।
ਅੱਜ ਮੈਂ ਮੰਡੀ ਜਾਣ ਨੂੰ ਲੇਟ ਹੋ ਗਿਆ ਤੀ।
ਹਾਂ।
ਤਾਂ ਵੀ ਟਾਕੀ ਖੋਲੀ ਜਾ ਕੇ ਗੱਡੀ ਦੀ, ਉਤਰਨ ਸਾਰ ਜਦੇ ਆਪਣੇ ਸਾਰੇ ਲਿਫਾਫੇ ਸੇਲ।
ਹਾਂ।
ਨੌ ਵਿਕਦਾ ਉੱਥੇ ਦਾ ਵੀ
ਤੇ ਤੁਸੀਂ ਐਂ ਦੱਸੋ
ਵੀ
ਮਟੋਡੇ ਵਾਲਾ ਦਾ ਮਟਰ ਆ ਗਿਆ।
ਵੀ ਤੁਹਾਡੇ ਮਟਰਾਂ ਦਾ ਕੀ ਰੇਟ ਆ?
ਮਟੋਟੇ ਵਾਲਾ ਮਟਰ ਆ ਗਿਆ।
ਆਪਣਾ ਮਤਲਬ ਲਿਫਾਫੇ ਕਰਕੇ, ਆਪਾਂ ਲਿਫਾਫੇ 'ਚ ਕਿਉਂਕਿ ਆਪਾਂ ਹੀ ਲੈ ਕੇ ਜਾਂਦੇ, ਲੋਕ ਬੋਰੀ 'ਚ ਲੈ ਕੇ ਜਾਂਦੇ ਆ, ਤਾਂ ਕਰਕੇ ਰੇਟ ਆਪਣਾ ਵੱਧ ਲੱਗਦਾ ਆ।
ਤੇ ਆਪਣੀ ਛਾਂਟੀ ਵੀ ਰੀਝ ਨਾਲ ਕਰੀ ਵੀ ਹੁੰਦੀ ਆ। ਆਪਣਾ ਮਟਰ ਅੱਜ ਲੱਗਿਆ 25 ਰੁਪਏ ਨੂੰ।
ਹਾਂ, ਕੀ ਰੇਟ ਲੱਗਿਆ ਸੀ ਕੱਲ? ਹਾਂ, ਅੱਜ 25 ਰੁਪਏ ਲੱਗਿਆ। ਕੱਲ?
ਕੱਲ ਲੱਗਿਆ ਥੋੜਾ ਜਿਹਾ ਮੰਦਾ, ਕੱਲ ਲੱਗਿਆ ਸੀ 22 ਨੂੰ।
ਹਾਂ, ਠੀਕ ਆ। ਤੇ ਆਪਾਂ ਗੱਡੀ 'ਚ ਧਰ ਕੇ ਲੈ ਜਾਂਦੇ ਆ।
ਪਰ ਹੁਣ ਵਿੱਚ ਲੋਕ ਜਿਹੜੇ ਦੂਏ ਲੋਟ ਵੇਚਦੇ ਨੇ, ਬਸ ਰੇਟ ਬਾਹਲਾ ਡਾਊਨ ਖੜਾ ਬੋਰੀ ਵਾਲਿਆਂ ਦਾ।
ਹੂੰ। ਬੋਰੀ ਵਾਲੇ ਦਾ ਕੀ ਰੇਟ ਲੱਗਿਆ ਸੀ?
ਬੋਰੀ ਵਾਲਾ ਲੱਗਿਆ ਸੀ 16-17 ਰੁਪਏ।
ਤੇ ਕਮੈਂਟ ਕਰਕੇ ਜਰੂਰ ਦੱਸਿਓ ਵੀ ਤੁਹਾਡੇ ਕੀ ਰੇਟ ਚੱਲਦਾ। ਸਾਡੇ ਹਿਸਾਬ ਨਾਲ ਅਸੀਂ ਮਲੇਰਕੋਟਲੇ ਵੀ ਗਏ ਆ, ਖੰਨੇ ਹੀ ਸਾਰਿਆਂ ਨਾਲੋਂ ਵੱਧ ਰੇਟ ਸਾਨੂੰ ਠੀਕ ਲੱਗਿਆ।
ਮਲੇਰਕੋਟਲੇ ਤਾਂ ਆਪਾਂ ਜਿੱਦੇ ਉਰੇ ਛੁੱਟੀ ਹੁੰਦੀ ਆ ਉਦਾਂ ਹੀ ਜਾਂਦੇ ਆ ਐਤਵਾਰ ਨੂੰ।
ਹੂੰ।